ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਤੇ ਇੱਕ ਮਸ਼ਹੂਰ ਪਿੰਡ ਮਲੂਕਾ, ਮਲੂਕੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਪਾਈ ਉਹਨਾਂ ਦੇ ਵਿਕਾਊ ਆ। ਤਿੰਨਾਂ ਜਾਨਵਰਾਂ ਦੀ ਦੇਖ ਰੇਖ ਜਿਹੜੀ ਭੈਣ ਕਰਦੀ ਆ, ਉਸੇ ਭੈਣ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ, ਮੈਂ ਦੇਣੀ ਆ ਮਿੱਤਰੋ ਇਹਨਾਂ ਦੇ ਬਾਰੇ। ਇਸ ਘਰ ਦੇ ਵਿੱਚੋਂ ਜਿਹੜੀਆਂ ਤੁਹਾਨੂੰ ਦੋ ਤੋਕੜਾਂ ਗੱਬਣਾਂ ਮੱਝਾਂ ਦਿਖਾਵਾਂਗੇ ਔਰ ਇੱਕ ਪਹਿਲਣ ਤਾਜੀ ਸੂਈ ਵੈੜ ਜਿਹਦੇ ਮਗਰ ਬਹੁਤ ਸੋਹਣੀ ਬਾ ਕਮਾਲ ਵੱਛੀ ਆ। ਆਓ ਕਰਦੇ ਗੱਲਬਾਤ ਆਪਾਂ ਭੈਣ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਆ ਭੈਣੇ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਵੀਰੇ।
ਸਿਹਤਾਂ ਤੇ ਪਰਿਵਾਰ ਭੈਣੇ ਠੀਕ ਆ?
ਸਾਰੇ ਠੀਕ ਹੈ ਭਰਾਵਾ।
ਅੱਛਾ ਭੈਣੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ।
ਚਰਨਜੀਤ ਆ ਬਈ।
ਠੀਕ ਆ ਭੈਣੇ, ਸਾਨੂੰ ਭੈਣੇ?
ਸਨ ਆਫ ਜਗਸੀਰ ਸਿੰਘ।
ਠੀਕ ਆ ਭੈਣੇ। ਅੱਛਾ ਭੈਣੇ, ਅੱਜ ਜਾਨਵਰ ਆਪਣੇ ਤਿੰਨ ਆ ਹਨਾ ਭੈਣੇ ਵਿਕਾਊ।
ਹਾਂ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਬੱਲੀ ਮੈਂਹ ਆ ਭੈਣੇ, ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਅੱਠ ਮਹੀਨੇ ਦੇ ਬਈ।
ਅੱਠਾਂ ਮਹੀਨਿਆਂ ਦੀ ਗੱਭਣ ਆ। ਦੁੱਧ ਦਿੰਦੀ ਭੈਣੇ ਹੁਣ ਕੁਛ ਕਿ ਦੁੱਧੋਂ ਡਰਾਈ ਆ?
ਹਾਂ। ਨਹੀਂ ਨਹੀਂ, ਦੁੱਧ ਨਹੀਂ, ਦੁੱਧ ਡਰਾਈ ਆ।
ਠੀਕ ਆ ਭੈਣੇ।
ਹਾਂ।
ਤੇ ਭੈਣੇ ਸੂਆ ਕਿੰਨਵੇਂ ਲਈ ਸੂਗੀ ਇਹ ਗਾਂ?
ਦੂਜੇ ਆ।
ਦੂਜੇ ਸੂਏ।
ਹੂੰ।
ਕੀ ਰੇਟ ਰੱਖਾਂਗੇ ਭੈਣੇ ਆਪਾਂ ਇਹਦਾ?
ਰੇਟ ਇਹਦਾ ਲੈਣ ਦੇਣ ਵਾਲਾ ਪੈਂਹਠ ਹਜ਼ਾਰ ਵੀਰੇ।
ਮਾਣ ਤਾਣ ਥੋੜਾ ਬਹੁਤਾ ਭੈਣੇ ਕਰ ਦਿਆਂਗੇ।
ਹਾਂ, ਕਰ ਦਿਆਂਗੇ।
ਠੀਕ ਹੈ। ਲੈ ਭੈਣੇ ਤੋਰ ਦਿਓ ਮਾੜਾ, ਖੋਲ ਦਿਓ, ਕੱਢ ਦਿਓ ਬਾਹਰ ਨੂੰ। ਲੈ ਮਿੱਤਰੋ, ਅੱਠਾਂ ਮਹੀਨਿਆਂ ਦੀ ਗੱਭਣ ਆ, ਮੰਨ ਲਓ ਦੁੱਧ ਉਹ ਡਰਾਈ ਆ ਕਰਮ ਵਾਲੀ, ਦੋ ਮਹੀਨੇ ਢਾਈ ਤੁਹਾਨੂੰ ਸਾਂਭਣੀ ਪੈਣੀ ਹੈ। ਨੀਲੀ ਨੀਲੀ ਰਾਵੀ ਨਸਲ ਆ ਜਿਹੜੀ, ਉਸ ਨਸਲ ਦੇ ਵਿੱਚ ਕਰਮਾਂ ਵਾਲੀ ਪੈਂਦੀ ਆ। ਜੇ ਤੁਸੀਂ ਇਹਨੂੰ ਪੰਜ ਕਲਿਆਣੀ ਕਹਿਣਾ ਚਾਹੋ ਤਾਂ ਵੀ ਕਹਿ ਸਕਦੇ ਆ, ਪਰ ਕਿਉਂਕਿ ਇਹਦੇ ਦੋ ਥਣ ਗੁਲਾਬੀ ਆ ਤੇ ਦੋ ਕਰਮਾਂ ਵਾਲੀ ਦੇ ਕਾਲੇ ਆ। ਸਾਈਡ ਜਿਹੜੀ ਇਹਦੇ ਉਹ ਦੋ ਥਣਾਂ ਦੀ ਗੁਲਾਬੀ ਬਣਦੀ ਆ ਤੇ ਦੋ ਥਣਾਂ ਦੀ ਕਾਲੀ ਆ ਮਿੱਤਰੋ। ਮੈਂ ਓਕੇ ਦੀ ਰਿਪੋਰਟ ਲੈ ਵੀ ਮੁੱਤ ਕੈਮਰਾ ਲਾ ਕੇ ਥੱਲੋਂ ਥਣ ਚਾਰੇ ਜ਼ਰੂਰ ਤਸੱਲੀ ਨਾਲ ਵਿਖਾ ਦੀ। ਓਕੇ ਦੀ ਰਿਪੋਰਟ ਕਰਦੀ ਹਰ ਪੱਖ ਤੋਂ। ਮੈਂ ਇਹਨੂੰ ਬਰੀਕੀ ਚੰਗੀ ਆ ਮੈਂ ਇਹਦੇ ਵਿੱਚ ਜਿੰਨੀ ਹੈਗੀ ਆ, ਤੁਸੀਂ ਦੇਖ ਸਕਦੇ ਆ ਮਿੱਤਰੋ। ਥਣ ਲੇਵਾ ਚੰਗਾ ਕੱਢੂਗੀ, ਚੰਗੀ ਤਿਆਰ ਹੋਊਗੀ, ਸੋਹਣਾ ਦੁੱਧ ਜਿਹੜਾ ਦਸ ਗਿਆਰਾਂ ਕਿਲੋ ਇਹ ਦੇ ਜੂਗੀ ਕਰਮਾਂ ਵਾਲੀ ਮਿੱਤਰੋ। ਕੱਦ ਦੇ ਵਿੱਚ ਜ਼ਰੂਰ ਥੋੜੀ ਜਿਹੀ ਛੋਟੀ ਕਹਿ ਸਕਦੇ ਆ, ਪਰ ਭਾਅ ਵੀ ਛੋਟਾ ਵਾ ਬਾਈ। ਜੇ ਸੋਚੀਏ ਤਾਂ ਅੱਸੀ ਨੱਬੇ ਹਜ਼ਾਰ ਤੋਕੜ ਮੈਂਹ ਦਾ ਮੁੱਲ ਆਮ ਹੋਇਆ ਪਿਆ ਤੇ ਇਹਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਣਾ ਵਾ। ਅੱਛਾ ਭੈਣੇ, ਦੋ ਨੰਬਰ ਤੇ ਜਿਹੜੀ ਵੈੜ ਆ, ਇਹ ਪਹਿਲਣੀ ਆ ਭੈਣੇ?
ਇਹ ਪਹਿਲੇ ਆ, ਹਾਂ ਵੀਰੇ।
ਠੀਕ ਹੈ ਭੈਣੇ, ਇਹਨੂੰ ਕਿੱਦਣ ਸੂਈ ਆ ਭੈਣੇ?
ਇਹ ਕੱਲ ਚਾਰ ਵਜੇ ਸਵੇਰੇ ਸੂਈ ਆ।
ਚਾਰ ਵਜੇ ਸਵੇਰੇ।
ਹੂੰ।
ਜੇਰ ਜੂਰ ਓਕੇ ਪਾਈ ਭੈਣੇ?
ਹਾਂ ਹਾਂ ਹਾਂ, ਓਕੇ।
ਠੀਕ ਹੈ ਭੈਣੇ, ਵੱਛੀ ਇਹਦੇ ਮਾਰ ਕੇ ਬੱਚਾ?
ਬੱਛੀ ਬੱਛੀ।
ਠੀਕ ਹੈ ਭੈਣੇ। ਆਇਆ ਸੀਲ ਆ ਭੈਣੇ ਉਹਦੇ ਚੋਣ ਚ?
ਹਾਂ ਹਾਂ, ਪੂਰੀ ਸੀਲਾਂ ਦੀ।
ਠੀਕ ਹੈ ਭੈਣੇ, ਠੀਕ ਹੈ। ਲੈ ਮਿੱਤਰੋ, ਠੰਡੀ ਠੰਡੀ ਪੂਰੀ ਆਣੀ।
ਨਾ।
ਠੀਕ ਹੈ, ਓਕੇ। ਅੱਛਾ ਭੈਣੇ, ਜੇ ਬੱਚਾ ਲਾ ਕੇ ਧਾਰਾਂ ਵਿਖਾ ਦਈਏ, ਮਰਵਾ ਲੂਗੀ ਹੁਣ?
ਹਾਂ ਹਾਂ, ਮਰਵਾ ਦਿਆਂਗੇ।
ਠੀਕ ਹੈ ਭੈਣੇ, ਛੱਡਿਓ ਵੱਛੀ ਫਿਰ ਇਹਦੀ ਵਿਖਾਈ ਦਈਏ ਭੈਣੇ ਆਪਾਂ, ਫੇਰ ਹੀ ਕਰਦੇ ਗੱਲ। ਲੈ ਤੁਸੀਂ ਬਹਿ ਜਾਂਦੇ ਉਵੇਂ ਹੀ ਦੱਸ ਦਿਓ ਮੈਂ। ਲੈ ਮਿੱਤਰੋ, ਆਹ ਵੇਖਿਓ ਕਿਹੜਾ ਥੋਣਾ। ਹੂੰ ਹੂੰ ਮੈਂ ਤਾਂ ਆਂਦੀ ਬੱਚਾ ਛੱਡ ਲੈਂਦੇ ਨਾ ਭੈਣੇ ਪਹਿਲਾਂ ਨਾ, ਜਿਵੇਂ ਹਜੇ ਕਰੂਗੀ।
ਨਹੀਂ ਠੀਕ ਆ ਭੈਣੇ, ਫਿਰ ਵੀ ਉਹਨਾਂ ਨਹੀਂ ਕਰਦੀ ਜਿਵੇਂ ਪਹਿਲਾਂ ਹਨਾ, ਛੱਡ ਦੇਖ ਕੇ ਮਾਰਦੀ ਆ ਵੀ ਕੋਈ ਚੋਂਦਾ ਪਿਆ ਮੈਨੂੰ। ਹੂੰ ਨਹੀਂ ਠੀਕ ਆ ਭੈਣੇ, ਚੋਣ ਚਾਣ ਬਹੁਤ ਚੰਗਾ ਹਨਾ। ਭੈਣੇ ਹੁਣ ਕਿੰਨਾ ਬੋਲਾ ਹੋਊਗਾ ਇਸ ਟਾਈਮ ਇਹਦੇ ਥੱਲੇ?
ਪੂਰੀ ਪੋਲੀ। ਇਹ ਥੱਲੇ ਅੱਠ ਦਸ ਲੀਟਰ ਕਿਲੋ ਹੋਊ।
ਅੱਠ ਦਸ ਕਿਲੋ ਹੋਊਗਾ, ਠੀਕ ਆ।
ਹੂੰ।
ਅੱਛਾ ਭੈਣੇ, ਕੀ ਰੇਟ ਰਹੂਗਾ ਇਹਦਾ?
ਰੇਟ ਪਚਾਸੀ ਹਜ਼ਾਰ ਵੀਰੇ।
ਕਿੰਨੇ ਦੇ ਕਿੰਨੇ ਕੁ ਦੀ ਦਿਆਂਗੇ ਆਪਾਂ ਭੈਣੇ?
ਥੋੜੇ ਹੀ ਕਰ ਦਾਂਗੇ ਮਾਨਤਾਨ ਬਸ ਪਚਾਸੀ।
ਠੀਕ ਠੀਕ ਆ ਭੈਣੇ, ਕੱਢਿਓ ਬਾਹਰ ਨੂੰ ਭੈਣੇ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਸੂਈ ਵੱਛੀ, ਥਣ ਥੁਣ ਬੜਾ ਦੂਰਾ ਲੱਗਾ ਕਰਮ ਵਾਲੀ ਨੂੰ, ਪਲੀ ਸੰਭੀ ਵਜਨ ਵਾਲੀ ਤੇ ਜਾਨ ਵਾਲੀ ਵੱਛੀ ਆ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਹਰ ਪੱਖ ਤੋਂ ਜਿਹੜੀ ਗੋਲ ਬਹੁਤ ਆ, ਨਿੱਗਰ ਆ, ਜਾਨ ਵਾਲੀ ਆ ਜਿੰਨੀ ਹੈਗੀ ਆ, ਲੇਵੇ ਲੂਵੇ ਵਾਲੇ ਪੱਖ ਤੋਂ ਚੰਗੀ।
ਇੱਧਰ ਆ ਜੱਗਨ।
ਬੰਨ ਦਿਓ ਭੈਣੇ ਬਸ, ਹਜੇ ਭਲਾਂ ਦੇ ਵਿੱਚ ਆ। ਦੁੱਧ ਬਾਲਾ ਨਹੀਂ ਤਾਂ ਵੱਛੀ ਅਠਾਰਾਂ ਉੱਨੀ ਕਿਲੋ ਵੀਹ ਕਿਲੋ ਟੌਰਾਂ ਨਾਲ ਪਾਈ ਜਾਊਗੀ, ਕਿਉਂਕਿ ਵੱਛੀ ਦੇ ਵਿੱਚ ਪਲਾ ਸੰਭਾ ਲੋਲ ਪੁਣਾ ਜਿਹੜਾ ਜਿਵੇਂ ਕਹਿ ਦਿੰਦੇ ਲੋਲੀ ਪੋਲੀ ਬਹੁਤ ਆ, ਚੰਗੀ ਆ ਜਿੰਨੀ ਹੈਗੀ।
ਪੱਚੀ ਦੇ ਨੇੜੇ ਆਉਂਦੀ ਆ।
ਹਾਂ ਕੋਈ ਨਾ ਭੈਣੇ, ਬੱਚੇ ਦਾ ਹੀ ਕਰਦੀ ਹੈ। ਓਏ ਓਕੇ ਦੀ ਰਿਪੋਰਟ ਆ ਜਮਾਂ, ਹਰ ਪਾਸ ਸੋਹਣੀ ਸੁਨੱਖੀ ਵੱਛੀ ਆ ਮਿੱਤਰੋ, ਜਿਹੜੀ ਬਿਊਟੀ ਵੀ ਚੰਗੀ ਆ, ਲੇਵਾ ਵੀ ਚੰਗਾ, ਥਣ ਵੀ ਚੰਗਾ, ਤੇ ਮਗਰ ਜਿਹੜਾ ਨਗੀਨਾ ਵਾ ਮਿੱਤਰੋ ਉਹ ਬਹੁਤ ਸੋਹਣੀ, ਮੰਨ ਲਓ ਤੁਸੀਂ ਇੱਕ ਬਿਊਟੀਫੁਲ ਵੱਛੀ ਇਹਦੇ ਮਗਰ ਆ ਕਰਮ ਵਾਲੇ ਦੇ, ਕਿਉਂਕਿ ਅੱਜ ਵੱਛੀ ਵੀ ਜੇ ਆਪਾਂ ਲੈਣ ਜਾਂਦੇ ਆ ਤਾਂ ਮਿੱਤਰੋ ਬਾਜ਼ਾਰ ਦੇ ਵਿੱਚ ਪੰਦਰਾਂ ਵੀਹ ਹਜ਼ਾਰ ਰੁਪਈਆ ਕੀਮਤ ਆ ਜਿਹੜੀ ਉਹ ਆਮ ਵੱਛੀ ਦੀ ਹੋਈ ਖੜੀ ਆ ਸੋਹਣੀ ਸੁਨੱਖੀ ਦੀ। ਤੇ ਇਹ ਜਿਹੜੀ ਗਾਂ ਦੀ ਪਚਾਸੀ ਹਜ਼ਾਰ ਰੁਪਈਆ ਕੀਮਤ ਆ। ਥਣ ਲੇਵਾ ਚੰਗਾ ਲੱਗਾ, ਥਣ ਚੰਗਾ ਲੱਗਾ, ਮਈਆਂ ਵਾਲਾ ਥਣ ਲੱਗਾ ਹੋਇਆ, ਪਲੀ ਸੰਭੀ ਤੇ ਵਜਨ ਵਾਲੀ ਜਾਨ ਵਾਲੀ ਜਿਹੜੀ ਵੈੜ ਆ ਮਿੱਤਰੋ, ਇਹਦਾ ਰੇਟ ਪਚਾਸੀ ਹਜ਼ਾਰ ਆ। ਅੱਛਾ ਭੈਣੇ, ਤਿੰਨ ਨੰਬਰ ਤੇ ਮੈਂ ਜਿਹੜੀ ਇਹ ਵੀ ਤੋਕੜ ਗੱਭਣੀ ਆ ਭੈਣੇ?
ਇਹ ਤੋਕੜਾ ਵੀਰੇ ਪੰਜਾਂ ਦੀ ਗੱਭਣ ਆ ਗਈ, ਛੇਵਾਂ ਲੱਗਿਆ ਵਾ।
ਠੀਕ ਆ ਭੈਣੇ, ਦੁੱਧ ਦਿੰਦੀ ਹੁਣ ਭੈਣੇ?
ਹਾਂ, ਇੱਕ ਟਾਈਮ ਤਿੰਨ ਲੀਟਰ ਦਿੰਦੀ ਆ।
ਠੀਕ ਆ, ਮਿਲਦੀ ਆ ਇੱਕ ਟਾਈਮ ਟੀਕੇ ਤੇ ਕਿ ਪਹਾੜੇ ਦੀ ਭੈਣੇ?
ਕਿਤੇ ਲਾ ਲੈਂਦੇ, ਕਿਤੇ ਚਾਟ ਤੇ ਵੀ ਮਿਲ ਪੈਂਦੀ ਆ।
ਠੀਕ ਆ ਭੈਣੇ, ਠੀਕ ਆ। ਤੇ ਚੋਣ ਚਾਣ ਚੰਗਾ ਲੱਗਾ ਹੈ ਭੈਣੇ।
ਚੋਣ ਨੂੰ ਹਾਂ ਪੂਰਾ ਵਧੀਆ।
ਇਹਦਾ ਭੈਣੇ ਕੀ ਰੇਟ ਰੱਖਾਂਗੇ ਆਪਾਂ?
ਇਹਦਾ ਵੀ ਪੈਂਹਠ ਹਜ਼ਾਰ ਵੀਰੇ।
ਠੀਕ ਆ ਭੈਣੇ, ਇਹਦਾ ਵੀ ਮਾਣ ਤਾਣ ਕਰ ਦਿਆਂਗੇ ਭੈਣੇ।
ਹਾਂ, ਕਰ ਦਿਆਂਗੇ।
ਕੱਢਿਓ ਬਾਹਰ ਨੂੰ ਭੈਣੇ, ਮਾੜਾ ਜਿਹਾ ਖੋਲਿਓ ਇਹਨੂੰ। ਲੈ ਵੀ ਮਿੱਤਰੋ, ਇਹ ਗੱਬਣ ਪੰਜਾਂ ਮਹੀਨਿਆਂ ਦੀ, ਛੇਵਾਂ ਮਹੀਨਾ ਲੱਗਾ ਹੋਇਆ, ਇੱਕ ਟਾਈਮ ਦਾ ਢਾਈ ਕਿਲੋ ਦੁੱਧ ਇਹਦੇ ਥੱਲੇ ਆ, ਮਿਲਦੀ ਤਿੰਨ ਢਾਈ ਤਿੰਨ ਕਿਲੋ ਦੁੱਧ ਮਾਲਕਾਂ ਨੇ ਇਹਦੇ ਥੱਲੇ ਦੱਸਿਆ ਵਾ ਬਾਈ। ਤੇ ਇਹ ਕਰਮਾਂ ਵਾਲੀ ਚੋਣ ਨੂੰ ਇੱਕ ਟਾਈਮ ਤੁਸੀਂ ਚਾਹੇ ਇਹਨੂੰ ਟੀਕੇ ਤੇ ਚੋਲਿਓ ਜਾਂ ਤੁਸੀਂ ਪਹਾੜੇ ਤੇ ਚੋਲਿਓ, ਤੁਹਾਡੇ ਤੇ ਡਿਪੈਂਡ ਆ। ਮਿਹਨਤ ਕਰਨ ਵਾਲੀ ਆ ਭੈਣਾਂ ਦੀ ਇਹ ਮੈਂ ਤੇ ਮੈਂ ਇਹਨੂੰ ਦਾਣਾ ਫੱਕਾ ਪਾਉਣ ਵਾਲਾ ਵਾ।
ਚੱਲ ਇੱਧਰ ਆ।
ਜੇਕਰ ਤੁਸੀਂ ਪਾਲੋਗੇ ਪੂਰਾ ਰੂਹ ਦੇ ਨਾਲ ਦਾਣਾ ਫੱਕਾ ਤੇ ਕਰਮਾਂ ਵਾਲੀ ਦੁੱਧ ਜਿਹੜਾ ਮੇਰੇ ਹਿਸਾਬ ਦੇ ਨਾਲ ਜਿੱਥੋਂ ਤੱਕ ਮੇਰੀ ਸੋਚ ਆ ਪੰਜ ਛੇ ਕਿਲੋ ਦੁੱਧ ਟੌਰਾਂ ਨਾਲ ਮੈਂ ਦੇਣ ਲੱਗ ਪਊਗੀ। ਮੈਂ ਇਹਦੀ ਬਾਡੀ ਬੂਡੀ ਚੰਗੀ ਆ, ਕਿਉਂਕਿ ਬਾਈ ਅੱਜ ਜੇ ਆਪਾਂ ਕੱਟੀ ਵੀ ਲੈਣ ਜਾਂਦੇ ਆ ਬਾਜ਼ਾਰ ਦੇ ਵਿੱਚ ਚਾਲੀ ਪੰਤਾਲੀ ਹਜ਼ਾਰ ਰੁਪਈਆ ਝੋਟੀ ਦੀ ਕੀਮਤ ਆ। ਤੇ ਇਹ ਮਿੱਤਰੋ ਤੁਹਾਨੂੰ ਇਹਨੇ ਚਾਰਾਂ ਮਹੀਨਿਆਂ ਨੂੰ ਸੱਜਰ ਨੇ ਦੁੱਧ ਦਾ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਨਹੀਂ ਦਸ ਕਿਲੋ ਦੁੱਧ ਵਾਂਝੀ ਜਾਂਦੀ ਨਹੀਂ। ਇਹ ਤਿੰਨ ਜਾਨਵਰ ਸੀ ਭੈਣ ਹੁਣਿਆਂ ਦੇ। ਤਿੰਨੇ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਮਸ਼ਹੂਰ ਮਾਨਮਤੇ ਨਗਰ ਪਿੰਡ ਮਲੂਕੇ ਦੇ ਵਿੱਚ ਆਉਣਾ ਪਊਗਾ। ਗੱਲਬਾਤ ਲਈ ਆਪਾਂ ਨੰਬਰ ਲੈਣ, ਭੈਣੇ ਨੰਬਰ ਕਿੰਨਾ ਵਾ?
ਨੰਬਰ ਅਠਾਨਵੇਂ ਸੱਤ ਸੌ ਬਾਈ ਇਕਿਆਸੀ ਛੇ ਸੌ ਗਿਆਰਾਂ।
ਅਠਾਨਵੇਂ ਸੱਤ ਸੌ ਬਾਈ ਇਕਿਆਸੀ।
ਛੇ ਸੌ ਗਿਆਰਾਂ।
ਠੀਕ ਆ ਭੈਣੇ, ਇਸ ਨੰਬਰ ਤੇ ਤੁਸੀਂ ਕਰਨੀ ਆ ਬਈ ਰਾਬਤਾ ਕਾਇਮ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਸਰਬਾ ਗਿੱਲ ਮੁੱਦਕੀ ਇਜਾਜ਼ਤ ਵੱਲੋਂ ਵੱਧਦੇ ਹਾਂ। ਧੰਨਵਾਦ।